ਸਭ ਤੋਂ ਵਧੀਆ ਵੀਡੀਓ ਤੁਹਾਡੀ ਹੈ ਜੀ, ਕੋਈ ਟੈਨਸ਼ਨ ਨਾ ਲਓ।
ਫਿਰੋਜ਼ਪੁਰ ਡਿਵੀਜ਼ਨ ਨੂੰ ਅੱਜ ਮਿਲੀ ਹੈ ਨਵੀਂ ਵੰਦੇ ਭਾਰਤ। ਜੀ ਹਾਂ, ਪੰਜਾਬ ਦੇ ਫਿਰੋਜ਼ਪੁਰ ਡਿਵੀਜ਼ਨ ਨੂੰ ਅੱਜ ਨਵੀਂ ਵੰਦੇ ਭਾਰਤ ਟ੍ਰੇਨ ਮਿਲ ਗਈ ਹੈ। ਟ੍ਰੇਨ ਅੱਜ 8 ਨਵੰਬਰ ਨੂੰ ਫਿਰੋਜ਼ਪੁਰ ਤੋਂ ਦਿੱਲੀ ਅਤੇ ਦਿੱਲੀ ਤੋਂ ਫਿਰੋਜ਼ਪੁਰ ਦੇ ਲਈ ਚੱਲੀ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਵੀਡੀਓ ਕਾਨਫਰੈਂਸਿੰਗ ਦੇ ਮਾਧਿਅਮ ਤੋਂ ਹਰੀ ਝੰਡੀ ਦਿਖਾ ਕੇ ਇਸ ਦਾ ਸ਼ੁਭਾਰੰਭ ਕੀਤਾ। ਟ੍ਰੇਨ ਦਾ ਨੰਬਰ 26462, 24461 ਹੈ। ਰੋਜ਼ਾਨਾ 2000 ਤੋਂ ਵਧੇਰੇ ਯਾਤਰੀ ਇਸ ਦਾ ਲਾਭ ਲੈ ਸਕਣਗੇ। ਇਸ ਟ੍ਰੇਨ ਦੇ ਚੱਲਣ ਦੇ ਨਾਲ ਪੰਜਾਬ ਦਾ ਮਾਲਵਾ ਦੇਸ਼ ਦੀ ਰਾਜਧਾਨੀ ਦੇ ਨਾਲ ਜੁੜ ਸਕੇਗਾ, ਜਿਸ ਦੇ ਨਾਲ ਵਪਾਰ ਨੂੰ ਕਾਫੀ ਲਾਭ ਮਿਲੇਗਾ। ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਨੇ ਕਿਹਾ ਕਿ ਅਸੀਂ ਫਿਰੋਜ਼ਪੁਰ ਤੋਂ ਦਿੱਲੀ ਦੇ ਲਈ ਵੰਦੇ ਭਾਰਤ ਟ੍ਰੇਨ ਜਲਦ ਚਲਾਉਣ ਦੀ ਘੋਸ਼ਣਾ ਕੀਤੀ ਸੀ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਅਸੀਂ ਧੰਨਵਾਦ ਕਰਦੇ ਹਾਂ। ਪੰਜਾਬ ਦੇ ਲੋਕ 8 ਨਵੰਬਰ ਤੋਂ ਫਿਰੋਜ਼ਪੁਰ ਤੋਂ ਦਿੱਲੀ ਭਾਰਤ ਦੇ ਵਿੱਚ ਜਾ ਸਕਣਗੇ। ਇਹ ਗੱਡੀ ਹਫ਼ਤੇ ਵਿੱਚ 6 ਦਿਨ ਲਗਾਤਾਰ ਚੱਲੇਗੀ। ਮਾਲਵਾ ਦੇ ਲੋਕ ਇਸ ਟ੍ਰੇਨ ਦੇ ਚੱਲਣ ਤੋਂ ਬਾਅਦ ਭਾਰੀ ਉਤਸ਼ਾਹ ਦੇ ਵਿੱਚ ਨੇ। ਇਸ ਦੇ ਨਾਲ ਵਪਾਰ 'ਚ ਵਾਧਾ ਹੋਏਗਾ, ਲੋਕ ਸਿੱਧੇ ਰਾਜਧਾਨੀ ਦੇ ਨਾਲ ਸੰਪਰਕ ਦੇ ਵਿੱਚ ਰਹਿਣਗੇ।
ਤੇ ਸਾਡੇ ਅਸ਼ਵਨੀ ਵੈਸ਼ਨਵ ਜੀ, ਜਿਵੇਂ ਮਰਜ਼ੀ ਉਹਨਾਂ ਨੇ ਕਿਹਾ ਰਾਜਪੁਰੇ ਤੋਂ ਚੰਡੀਗੜ੍ਹ ਤੱਕ, ਕਿਉਂਕਿ ਆਹ ਸਾਰਾ ਮਾਲਵਾ ਫਿਰੋਜ਼ਪੁਰ ਤੋਂ ਲੈ ਕੇ ਜੇ ਚੰਡੀਗੜ੍ਹ ਨਾਲ ਡਾਇਰੈਕਟ ਜੁੜਨਾ ਸੀ, ਉਹ ਇੱਕ ਰਾਜਪੁਰੇ ਤੋਂ ਮੋਹਾਲੀ ਤੱਕ ਲਾਈਨ ਆ ਜਿਹੜੀ ਉਹ ਜੁੜੀ ਨਹੀਂ ਹੋਈ ਸੀ। ਉਦੋਂ ਹੀ ਉਹਨਾਂ ਨੇ 500 ਕਰੋੜ ਰੁਪਈਆ ਆ ਅਨਾਉਂਸ ਕਰਤਾ। ਅਸੀਂ ਚੀਫ ਸੈਕਟਰੀ ਨੂੰ ਚਿੱਠੀ ਪਾਈ ਆ ਵੀ ਜਲਦੀ ਤੋਂ ਜਲਦੀ ਅਫਸਰ ਲਾਓ, ਅਸੀਂ ਉੱਥੇ ਪੁਟਲੀ ਬਣਾਉਣੀ ਸ਼ੁਰੂ ਕਰੀਏ। ਪੈਸੇ ਆ ਜਿਹੜੇ ਚੀਫ ਸੈਕਟਰੀ ਦੇ ਅਸੀਂ ਖਾਤੇ 'ਚ ਭੇਜਤੇ ਪੰਜਾਬ ਦੇ। ਉਦੋਂ ਬਾਅਦ ਇੱਕ ਲਾਈਨ ਜਿਹੜੀ ਬਹੁਤ ਚਿਰ ਦੀ ਰੁਕੀ ਹੋਈ ਆ, ਜਿਵੇਂ ਕਿਹਾ ਏ ਬੋਲਦੇ ਹੋਏ ਸਾਰੇ ਬੁਲਾਰਿਆਂ ਨੇ, ਰਾਣਾ ਜੀ ਨੇ, ਘੁਬਾਇਆ ਸਾਹਿਬ ਨੇ, ਬਈ ਜਿਹੜਾ ਮਾਝੇ ਨੂੰ ਮਾਲਵੇ ਨਾਲ ਜੋੜਨਾ ਤੇ ਉਦੋਂ ਬਾਅਦ ਸਾਰਾ ਰਾਜਸਥਾਨ ਤੋਂ ਪੋਰਟ ਸਾਰੇ ਹੀ ਕਾਂਡਲਾ ਤੱਕ ਸਾਰੇ ਪੋਰਟ ਜਿਹੜੇ ਜੁੜ ਜਾਣਗੇ, ਇਹ ਜਿਹੜੇ ਸ਼ਹਿਰ ਨੇ ਆਪਣੇ ਗੁੜਗਾਉਂ ਵਰਗੇ ਬਣ ਜਾਣਗੇ। ਤੇ ਮੈਂ ਉਹ ਅੱਜ ਕਿਉਂਕਿ ਕੋਡ ਲੱਗਿਆ ਅਨਾਉਂਸ ਨਹੀਂ ਕਰ ਸਕਦੇ, 2-3 ਦਿਨਾਂ ਦੇ ਅੰਦਰ ਅੰਦਰ ਉਹ ਪੁਰਾਣੀ ਜਿਹੜੀ ਰੁਕੀ ਹੋਈ ਆ, ਉਹ ਤਕਰੀਬਨ 1000 ਕਰੋੜ ਰੁਪਏ ਦੀ ਲਾਈਨ ਆ, ਉਹ ਅਸੀਂ ਅਨਾਉਂਸ ਕਰਾਂਗੇ, ਜਿਹਦੇ ਨਾਲ ਸਾਰਾ ਮਾਝਾ ਤੇ ਮਾਲਵਾ ਜੁੜ ਕੇ ਉਸ ਤੋਂ ਬਾਅਦ ਰਾਜਸਥਾਨ ਦਾ ਕਾਂਡਲਾ ਤੱਕ ਚਲੇਗਾ। ਤੀਜੀ ਜਿਹੜੀ ਸਾਡਾ ਤਖਤ ਸਾਹਿਬ, ਚਾਰੋਂ ਤਖਤ ਸਾਡੇ ਜੁੜੇ ਆ, ਪੰਜਵਾਂ ਤਖਤ ਸਾਡਾ ਤਲਵੰਡੀ ਸਾਹਿਬ ਜੁੜਿਆ ਨਹੀਂ ਟ੍ਰੇਨ ਦੇ ਰਾਹੀਂ। ਉਹ ਵੀ ਕੁਝ ਦਿਨਾਂ ਦੇ ਵਿੱਚ ਅਸੀਂ ਤੁਹਾਡੇ ਮੂਹਰੇ, ਅਸੀਂ ਸਾਰਾ ਕੁਝ ਕਰ ਲਿਆ, ਅਨਾਉਂਸਮੈਂਟ ਆ, ਅਨਾਉਂਸਮੈਂਟ ਕਰਕੇ ਉਹਦੇ ਵੀ ਪੈਸੇ ਜਿੰਨੇ ਵੀ ਬਣਨਗੇ 29 ਕਿਲੋਮੀਟਰ ਦੇ, ਉਹ ਵੀ ਪੰਜਾਬ ਸਰਕਾਰ ਨੂੰ, ਇੱਕ ਪੰਜੀ ਵੀ ਅਸੀਂ ਪੰਜਾਬ ਸਰਕਾਰ ਦੀ ਨਹੀਂ ਲੱਗਣੀ। ਜ਼ਮੀਨ ਦੇ ਪੈਸੇ ਜਿੰਨੇ ਵੀ ਕਿਸਾਨ ਮੰਗੂ, ਜਿਹੜੇ ਵੀ ਕੋਈ ਹੋਰ ਇੱਕ ਤੋਂ ਪੰਜੀ ਤੋਂ ਲੈ ਕੇ 1.25 ਕਰੋੜ ਤੱਕ ਉਹ ਅਸੀਂ ਖਰਚਾਂਗੇ। 1 ਰੁਪਈਆ ਵੀ ਮੋਦੀ ਸਾਹਿਬ ਨੇ ਕਿਹਾ ਕਿਸੇ ਤੋਂ ਲੈਣ ਦੀ ਲੋੜ ਨਹੀਂ, ਮੇਰੇ ਲਈ ਪੰਜਾਬ ਦੇ ਖਜ਼ਾਨੇ ਖੁੱਲ੍ਹੇ। ਜੇ ਫਿਰੋਜ਼ਪੁਰ ਆ ਜਾਂਦੇ, ਜੇ ਉਹਨਾਂ ਨੂੰ ਨਾ ਰੋਕਦੇ, ਅੱਜ ਪੰਜਾਬ ਕਿਤੇ ਦੀ ਕਿਤੇ ਦੁਬਾਰਾ ਪਹੁੰਚਿਆ ਹੁੰਦਾ। ਉਹ ਪੰਜਾਬ ਲੇਟ ਹੋ ਗਿਆ, ਅੱਜ ਲੇਟ ਹੋ ਗਿਆ। ਉਸ ਕਰਕੇ ਸਭ ਤੋਂ ਵੱਧ ਆ ਫਿਰੋਜ਼ਪੁਰ ਦੀ ਗੱਲ ਬਾਰਡਰ ਦੀ ਕਰਦੇ ਆ।
ਪਿਛਲੇ ਮੈਂ ਇੱਕ ਸਾਲ ਦੇ ਅੰਦਰ ਅੰਦਰ ਇੱਥੇ 6 ਟ੍ਰੇਨਾਂ ਜਿਹੜੀਆਂ ਉਹ ਚਲਾਈਆਂ ਹੈ, ਚਾਹੇ ਉਹ ਹਰਿਦੁਆਰ ਸਾਹਿਬ ਨੂੰ, ਹਰਿਦੁਆਰ ਜੀ ਹੋਵੇ, ਚਾਹੇ ਉਹ ਪਵਿੱਤਰ ਸਾਡੇ ਤਖਤ ਸਾਹਿਬ ਨੂੰ ਹੋਵੇ। ਆ ਮੋਗੇ ਤੋਂ ਮੋਗੇ ਰੁਕ ਜਾਂਦੀ ਸੀ ਟ੍ਰੇਨ। ਮੈਂ ਕਿਹਾ ਮੋਗੇ ਦਾ ਕੀ ਮਤਲਬ ਆ ਜੀ, ਅੱਗੇ ਫਿਰੋਜ਼ਪੁਰ ਕਿਉਂ ਨਾ ਜਾਵੇ? ਜਿਹੜੀ ਇੰਟਰਸਿਟੀ ਸੀ ਉਹ ਫਿਰੋਜ਼ਪੁਰ ਤੱਕ ਜਾਣ ਲੱਗ ਗਈ। ਉਦੋਂ ਪਹਿਲਾਂ ਇੱਕ ਜਿਹੜੀ ਹੋਰ ਟ੍ਰੇਨ ਚੰਡੀਗੜ੍ਹ ਨੂੰ ਬੰਦ ਹੋਈ ਪਈ ਸੀ, ਉਹ ਵੀ ਅਸੀਂ ਸ਼ੁਰੂ ਕੀਤੀ। ਤੇ ਉਦੋਂ ਬਾਅਦ ਜਿਹੜੀ ਹੋਰ ਗੱਲ ਕੀਤੀ ਹੈ ਚੰਡੀਗੜ੍ਹ ਨਾਲ, ਮੈਂ ਇਹ ਵੀ ਅੱਜ ਵਿਸ਼ਵਾਸ ਦਿਵਾਉਣਾ, ਥੋੜਾ ਟਰੈਕ ਸਾਡਾ ਸਲੋ ਆ ਕਿਤੋਂ, ਉਹਨੂੰ ਅਸੀਂ ਲੱਗੇ ਆ ਤੇਜ਼ ਕਰਨ, ਕਿਉਂਕਿ ਸਪੀਡ ਹੁੰਦੀ ਹੈ। ਜੇ ਸਪੀਡ ਨਾ ਹੋਵੇ ਤਾਂ ਇਹ ਟ੍ਰੇਨਾਂ ਦਾ ਫਾਇਦਾ ਕੀ? ਜੇ ਟਰੈਕ ਤੇ ਸਪੀਡ ਹੀ 70 ਕਿਲੋਮੀਟਰ ਦੀ ਆ, 50 ਕਿਲੋਮੀਟਰ ਦੀ, 160 ਕਿਲੋਮੀਟਰ ਵਾਲੀ ਟ੍ਰੇਨ ਕਰੂ ਕੀ? ਤੇ ਜਦੋਂ ਉਹ ਟ੍ਰੇਨ ਹੋ ਗਈ ਤੇ ਉਦੋਂ ਹੀ ਅਸੀਂ ਵੰਦੇ ਭਾਰਤ ਆ ਜਿਹੜੀ ਇੱਥੋਂ ਸਿੱਧੀ ਵੰਦੇ ਭਾਰਤ ਚੰਡੀਗੜ੍ਹ ਨੂੰ ਜਾਇਆ ਕਰੂ। ਇਹ ਵੀ ਕੁਛ
ਇੱਥੇ ਹਜ਼ਾਰਾਂ ਦੀ ਗਿਣਤੀ ਵਿੱਚ ਇੱਥੇ ਪਹੁੰਚੇ ਹੋ। ਮੈਂ ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਕਹਿਣਾ ਤੇ ਆਓ ਫਤਿਹ ਬੁਲਾਈਏ, ਵਾਹਿਗੁਰੂ ਜੀ ਕਾ ਖਾਲਸਾ। ਭਾਈ ਸਵਾਲ ਨਹੀਂ ਹੈ ਜਰਾ, ਦਿੱਲੀ ਤੱਕ ਤਾਂ ਆਵਾਜ਼, ਟ੍ਰੇਨ ਦਿੱਲੀ ਜਾਣੀ ਹੈ। ਵਾਹਿਗੁਰੂ ਜੀ ਕਾ ਖਾਲਸਾ। ਮੈਂ ਇਸ ਮੌਕੇ ਤੇ ਆਪਣੀਆਂ ਦਿਲ ਦੀਆਂ ਗਹਿਰਾਈਆਂ ਤੋਂ ਔਰ ਫਿਰੋਜ਼ਪੁਰ ਵਾਸੀਆਂ ਵੱਲੋਂ ਸਾਡੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦਾ ਖਾਸ ਤੌਰ ਤੇ ਉਹਨਾਂ ਦਾ ਜੀ ਆਇਆਂ ਕਰਦਾ, ਉਹਨਾਂ ਦੀ ਸੋਚ ਤੇ ਜੋ ਉਹਨਾਂ ਨੇ ਫਿਰੋਜ਼ਪੁਰ ਬਾਰੇ ਸੋਚਿਆ, ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ।